ਨਮਸਕਾਰ ਵਾਸੀ ਜਿੰਦਾਂ ਜਨਤਾ ਦੇ ਦੇਖ ਰਹੇ ਹੋ ਜਿੰਦਾਬਾਦ ਭਾਜਪਾ ਭਾਰਤੀ ਜਨਤਾ ਪਾਰਟੀ ਜਾ ਰਹੀ ਆ ਔਰ ਦਿੱਲੀ ਵਿੱਚ ਭਾਰੀ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਤਾਪਤ ਹੋਣ ਤੇ ਜਿੱਦੀ ਖੁਸ਼ੀ ਵਿੱਚ ਬੜਾ ਚੌਰ ਮੇਨ ਚੌਕ ਵਿਖੇ ਬਾਜਪਾ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਾਜਵਿੰਦਰ ਸਿੰਘ ਲक्की ਦੀ ਅਗਵਾਈ ਵਿੱਚ ਬਾਜਪਾ ਵਰਕਰਾਂ ਨੇ ਲੱਡੂ ਬੰਡੇ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਲੱਡੂ ਵੰਡੇ ਜਾ ਰਹੇ ਹਨ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ ਇੱਕ ਦੂਜੇ ਦਾ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਔਰ ਭਾਜਪਾ ਵਰਕਰਾਂ ਵੱਲੋਂ ਦੇਖੋ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਕਿੰਨੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ ਕਿ ਦਿੱਲੀ ਦੇ ਵਿੱਚ ਉਹਨਾਂ ਨੇ ਕਿਹਾ ਡਬਲ ਇੰਜਨ ਦੀ ਹੁਣ ਜਿਹੜੀ ਆ ਸਰਕਾਰ ਜਿਹੜੀ ਆ ਉਹ ਬਣ ਚੁੱਕੀ ਹੈਗੀ ਆ ਤੇ ਦਿੱਲੀ ਦੇ ਵਿੱਚ ਜਿਹੜਾ ਆ ਆਮ ਆਦਮੀ ਪਾਰਟੀ ਤੋਂ ਦੀ ਸਰਕਾਰ ਤੋਂ ਲੋਕ ਧੁਖੀ ਹੋ ਗਏ ਤੇ ਲੋਕਾਂ ਨੇ ਇਸ ਲਈ ਜਿਹੜਾ ਬਦਲਾ ਲਿਆਂਦਾ ਤੇ ਕਿਹਾ ਦਿੱਲੀ ਵੀ ਤੁੰਪਕਾਸ ਤੇ ਕੰਮ ਜਿਹੜਿਆ ਤੇਜ਼ੀ ਨਾਲ ਹੋਣਗੇ ਤੁਸੀਂ ਦੇਖ ਪਾ ਰਹੇ ਹੋ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਆ ਭਾਜਪਾ ਵਰਕਰਾਂ ਵੱਲੋਂ ਲੱਡੂ ਵੰਡੇ ਜਾ ਰਹੇ ਨੇ ਨਵਾਂ ਸ਼ਹਿਰ ਦਾ ਬਾਬਾ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਹਰ ਰਿਪੋਰਟ ਤੁਹਾਡੇ ਤੱਕ ਕਾਪਾਟੀ ਜਿੰਦਾਬਾਦ ਕਰੋ ਹਾਂ ਜੀ ਮੈਡਮ ਜੀ ਅੱਜ ਦਿੱਲੀ ਵਿੱਚ ਬੜੀ ਜਿੱਤ ਹੋਈ ਆ ਭਾਜਪੀ ਨੇ ਭਾਰੀ ਬੋਮੰਨਰ ਕੀ ਕਹਣਾ ਚਾਹਦੇ ਹੋ ਦਿੱਲੀ ਦੇ ਵਿੱਚ ਜਿਹੜੀ ਜਿੱਤ ਹੋਈ ਆ ਇਹ ਮੋਦੀ ਸਰਕਾਰ ਦੀ ਨੀਤੀਆਂ ਦੀ ਜਿੱਤ ਹੋਈ ਆ আর ਜੋtheta ਦੇ ਵਰਕਰ ਕਾਰਕਟਰ ਦੀ ਮਿਹਰਤ ਦੀ ਜਿੱਤ ਹੋਈ ਆ ਔਰ ਸਭ ਤੋਂ ਵੱਡੀ ਹਾਰ ਜਿਹੜੀ ਆ ਧੋਖੇਬਾਜ਼ੀ ਦੇ ਜੋ ਕਮ ਕੇਸਰੀਵਾਲ ਨੇ ਕੀਤੇ ਲੋਕਾਂ ਨਾਲ ਧੋਖਾ ਕੀਤਾ ਉਹ ਯੋਜਨਾਵਾਂ ਜਿਹੜੀਆਂ ਕੀ ਦਿੱਲੀ ਸੈਂਟਰ ਸਰਕਾਰ ਦੇ ਅਸੀਂ ਲਾਗੂ ਨੇ ਕੀਤੀਆਂ ਪਰ ਆਪਣਾ ਉਹ ਡਫਲੀ ਰਾਗ ਵਜਾਉਂਦਾ ਰਿਹਾ ਮੈਂ ਆ ਕੀਤਾ ਮੈਂ ਆ ਕੀਤਾ ਮੈਂ ਪੂਰਾ 1 ਮਹੀਨਾ ਦਿੱਲੀ ਲਾ ਕੇ ਆਈ ਆ ਕਿਤੇ ਕੋਈ ਯੋਜਨਾ ਉਹ ਦੀ ਸਾਨੂੰ ਦਿਖੀ ਨਹੀਂ ਬਿਜਲੀ ਪਾਣੀ ਦੇ ਵਿੱਚ ਲੋਕੀ ਕਹਿੰਦੇ ਸੀ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦੇ ਆ ਔਰ ਪਾਣੀ ਦੇ ਵਿੱਚ ਜਿਹੜਾ ਟੈਂਕਰ mafia ਐਡਾ ਹਾਵੀ ਹੋਇਆ ਆ ਕਿ ਸਾਨੂੰ ਬਲੈਕ ਚ ਪਾਣੀ ਮਿਲਦਾ ਇਹ ਜਿਹੜੀ ਜਿੱਤ ਹੈ ਨਰਿੰਦਰ ਭਾਈ ਮੋਦੀ ਦੀ ਜਿੱਤ ਹੈ ਔਰ ਇੱਕ ਵਾਰੀ ਜਿਹੜੀ ਸਾਰੀ ਉੱਥੇ ਦੀ ਜਨਤਾ ਹਨ ਲਾਸ ਦਿੱਤਾ ਕਿ ਕੇਜਰੀਵਾਲ ਕਿੰਨਾ ਝੂਠਾਇਆ ਔਰ ਉਹਦੇ ਝੂਠ ਨੂੰ ਨਾਲ ਦੇ ਨਿਕਾਲ ਕੇ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਨੇ ਪੂਰੀ ਜਿੱਤ ਦਿੱਤੀ ਹੈ ਦਿੱਲੀ ਦੇ ਕਿਹੜੇ ਕਿਹੜੇ ਵਿਕਾਸ ਹੋਣਗੇ ਜਿਹੜੇ ਪਹਿਲਾਂ ਦਰ ਤੇ ਜਿਹੜੀ ਕਿ ਆਵਾ ਦੀ ਪਾਰਟੀ ਦਾਅਵੇ ਕਰ ਰਹੀ ਸੀ ਕਿ ਬਹੁਤ ਸਾਰੇ ਵਿਕਾਸ ਕੀਤੇ ਆ ਉਹਨਾਂ ਦਾ ਵਿਕਾਸ ਹਰ ਇੱਕ ਚੀਜ਼ ਦਿੱਲੀ ਦੀਆਂ ਸੜਕਾਂ ਦਿੱਲੀ ਦੇ ਵਿੱਚ ਪਾਣੀ ਦਿੱਲੀ ਦੇ ਵਿੱਚ ਬਿਜਲੀ ਲੋਕਾਂ ਨੂੰ ਸਫਾਈ ਹਰ ਇੱਕ ਚੀਜ਼ ਉਹ ਮੁਹੱਈਆ ਕੀਤੀ ਜਾਊਗੀ ਜਿਹੜੀ ਦਿੱਲੀ ਦੀ ਜਿਸ ਵਿੱਚ ਦਿੱਲੀ ਦੀ ਲੋੜ ਹੈਗੀ ਆ ਔਰ ਜਿੰਨੀਆਂ ਨੀਤੀਆਂ ਸੈਂਟਰ ਸਰਕਾਰ ਦੀਆਂ ਉਹ ਉੱਥੇ ਲਾਗੂ ਕੀਤੀਆਂ ਜਾਣਗੀਆਂ ਜਿਹੜੀਆਂ ਬਾਕੀ ਸਟੇਟਾਂ ਵਿੱਚ ਚੱਲ ਰਹੀਆਂ ਔਰ ਬਾਕੀ ਸਟੇਟਾਂ ਇੰਨੀਆਂ ਖੁਸ਼ਹਾਲ ਹੋ ਰਹੀਆਂ ਵਿਕਾਸ ਕੀਤਾ ਜਾਊਗਾ ਸਭ ਦਾ ਵਿਕਾਸ ਕੀਤਾ ਜਾਊਗਾ ਸਭ ਦਾ ਵਿਸ਼ਵਾਸ ਸਾਰਿਆਂ ਦੇ ਨਾਲ ਰੱਖ ਕੇ ਬਹੁਤ ਵਧੀਆ ਸਰਕਾਰ ਜਿਹੜੀ ਚਲਾਈ ਜਾ ਭਾਰਤੀ ਜਨਤਾ ਜਿੰਦਾਬਾਦ ਭਾਰਤੀ ਜਨਤਾ ਇੱਕ ਮਿੰਟ ਹਰ ਚੁੱਪ ਰਹੋ ਹਾਂ ਜੀ ਲੱੱਕੀ ਸਰ ਅੱਜ ਜਿਹੜਾ ਲੱੱਕੀ ਜੀ ਅੱਜ ਜਿਹੜਾ ਰਿਜ਼ਲਟ ਆ ਉਹਦੇ ਬਾਰੇ ਕੀ ਬੋਲਣਾ ਦਿਨਾ ਚਾਹੁੰਦੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਦਿੱਲੀ ਜਿਹੜਾ ਹਿੰਦੁਸਤਾਨ ਦਾ ਦਿਲ ਹੈ ਉੱਥੇ ਦੇ ਲੋਕਾਂ ਨੇ ਇਹ ਦੱਸ ਦਿੱਤਾ ਕਿ ਝੂਠ ਦੀ ਰਾਜਨੀਤੀ ਦੇਸ਼ ਦੇ ਅੰਦਰ ਨਹੀਂ ਚੱਲ ਸਕਦੀ ਇਹ ਆਮ ਆਦਮੀ ਪਾਰਟੀ ਵਾਲਿਆਂ ਨੇ ਝੂਠੀਆਂ ਗੱਲਾਂ ਕਰਕੇ ਕਿ ਜੀ ਅਸੀਂ ਸਰਕਾਰੀ ਘਰ ਨਹੀਂ ਲਵਾਵਾਂਗੇ ਅਸੀਂ ਜੀ ਗਨਮੈਨ ਨਹੀਂ ਲਵਾਵਾਂਗੇ ਅਸੀਂ ਗੱਡੀਆਂ ਨਹੀਂ ਲਵਾਵਾਂਗੇ ਅੱਜ ਤੁਸੀਂ ਦੇਖੋ ਉੱਥੇ ਸ਼ੀਸ਼ ਮਹਿਲ ਬਣਾ ਲਿਆ ਅੱਜ ਤੁਸੀਂ ਦੇਖੋ ਗੱਡੀਆਂ ਦੇ بڑے بڑے ਕਾਫਲੇ ਸਿਕਿਉਰਟੀ ਜਿਹੜੀ ਉੱਥੇ ਵਾਲੀ ਤਾਂ ਸਗੀ ਸਗੀ ਸਾਡੀ ਪੰਜਾਬ ਵਾਲੇ ਦੀ ਲੈ ਕੇ ਤੇ ਝੂਠੀਆਂ ਗੱਲਾਂ ਕਰਕੇ ਜੀ ਕਿ ਜੀ ਅਸੀਂ ਸਕੂਲ ਬੜੇ ਵਧੀਆ ਬਣਾਵਾਂਗੇ ਅਸੀਂ ਹਸਪਤਾਲ ਵਧੀਆ ਬਣਾਵਾਂਗੇ ਅਸੀਂ ਇਹ ਕਰਾਂਗੇ ਅਸੀਂ ਉਹ ਕਰਾਂਗੇ ਦੇਖੋ ਨਾ ਪਾਣੀ ਮਿਲਿਆ ਨਾ ਬਿਜਲੀ ਮਿਲੀ ਨਾ ਸਵਾਸਤ ਮਿਲਿਆ ਜਦੋਂ ਇਹ ਸਾਰੀਆਂ ਚੀਜ਼ਾਂ ਹੋਈਆਂ ਤਾਂ ਦਿੱਲੀ ਦੇ ਲੋਕਾਂ ਨੇ ਆਪਣਾ ਜਿਹੜਾ ਫੈਸਲਾ ਸੁਣਾਇਆ ਕਿ ਅਸਲੀ ਗੱਲ ਸੱਚੀ ਗੱਲ ਕਰਨ ਵਾਲੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਐ ਜਿਨ੍ਹਾਂ ਨੇ ਕੰਮ ਕਰਕੇ ਦਿਖਾ ਦਿੱਤਾ ਕਿ بڑے بڑے ਏਮਜ਼ ਵਰਗੇ ਹਸਪਤਾਲ ਬਣਾਤੇ بڑے بڑے ਕਾਲਜ ਬਣਾਤੇ ਐਸੇ ਸੜਕਾਂ ਦੇ ਜਾਲ ਬਣਾਤੇ ਨਵੀਆਂ ਟ੍ਰੇਨਾਂ ਨਵੇਂ ਬੱਸ ਸਟੈਂਡ ਨਵੇਂ ਆਪਣੇ ਜਹਾਾਈ ਜਾਜ ਨਵੇਂ 에어ਪੋਰਟ ਲੋਕ ਹੁਣ ਜਿਹੜੇ ਇਹ ਸੋਚਦੇ ਸੀ ਕਿ ਸਾਡਾ ਦੇਸ਼ ਬਾਕੀ ਮੁਲਕਾਂ ਨਾਲੋਂ 100 ਸਾਲ ਪਿੱਛੇ ਹੈ ਅੱਜ ਲੋਕ ਬੜੇ ਗਰਮ ਨਾਲ ਕਹਿਣ ਲੱਗ ਗਏ ਸੀ ਕਿ ਸਾਡਾ ਦੇਸ਼ ਬਾਹਰਲੇ ਮੁਲਕਾਂ ਦੇ ਬਰਾਬਰ ਹੈ ਤੇ ਅਸੀਂ ਉਹਨਾਂ ਬਾਹਰਲੇ ਮੁਲਕਾਂ ਤੋਂ ਅੱਗੇ ਨਿਕਲ ਕੇ ਜਾਣਾ ਹੈ ਤੇ ਜਦੋਂ ਐਸੇ ਹਾਲਾਤ ਹੋਏ ਤਾਂ ਦੇਸ਼ ਦੇ ਲੋਕਾਂ ਨੇ ਦਿੱਲੀ ਦੇ ਲੋਕਾਂ ਨੇ ਇੱਕ ਫੈਸਲਾ ਸੁਣਾਇਆ ਤੇ ਬਹੁਮਤ ਦੇ ਨਾਲ ਮੈਨੂੰ ਲੱਗਦਾ 48 ਸੀਟਾਂ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਉੱਥੇ ਨਵੀਂ ਸਰਕਾਰ ਹੁਣ ਬਣ ਜਾ ਰਹੀ ਆ ਤੇ ਜਿਹੜੇ ਲੋਕ ਕਾਂਗਰਸ ਪਾਰਟੀ ਵਾਲੇ ਜਿਹੜੇ ਉੱਥੇ ਜਾ ਕੇ ਸਾਰਾ ਪੰਜਾਬ ਉੱਥੇ ਜਾ ਕੇ ਬੈਠਾ ਸੀਗਾ ਤੇ ਉੱਥੇ ਉਹਨਾਂ ਨੂੰ ਜ਼ੀਰੋ ਮਿਲਿਆ ਜ਼ੀਰੋ ਜਿਹੜਾ ਉੱਥੋਂ ਦਾ ਪ੍ਰਧਾਨ ਸੀ ਜਿਹੜਾ ਪੰਜਾਬ ਦਾ ਇੰਚਾਰਜ ਸੀ ਉਹ ਤੀਜੇ ਨੰਬਰ ਤੇ ਆਇਆ ਦੂਜੇ ਤੇ ਵੀ ਨਹੀਂ ਆ ਸਕਿਆ ਤੀਜੇ ਨੰਬਰ ਤੇ ਆਇਆ ਤੇ ਮੈਂ ਸਮਝਦਾ ਪੰਜਾਬ ਦੇ ਅੰਦਰ ਜਿਹੜੇ ਇਹਨਾਂ ਨੇ ਝੂਠੀਆਂ ਗੱਲਾਂ ਕਰਕੇ ਅੱਜ ਤੁਸੀਂ ਦੇਖ ਲਓ ਪੰਜਾਬ 'ਚ ਜਿੰਨੀ ਕਰਪਸ਼ਨ ਇੱਥੇ ਫੈਲੀ ਹੋਈ ਆ ਇੱਥੇ ਮਾਈਨਿੰਗ ਦਾ ਬੋਲ ਵਾਲਾ ਇੱਥੇ ਨਸ਼ੇ ਦਾ ਬੋਲ ਵਾਲਾ ਇੱਥੇ ਤਹਿਸੀਲ ਕਚਹਿਰੀ ਥਾਣੇ ਦੇ ਵਿੱਚ ਜਿਹੜੀਆਂ ਬੋਲੀਆਂ ਲੱਗ ਰਹੀਆਂ ਉਹਦਾ ਜਿਹੜਾ ਬੋਲ ਵਾਲਾ ਲੋਕਾਂ ਨੇ ਤੁਸੀਂ ਆਣ ਵਾਲੇ 2 ਸਾਲਾਂ ਬਾਅਦ ਦੇਖਿਓ ਇਹਨਾਂ ਦੇ ਹਾਲਾਤ ਕੀ ਹੋਣੇ ਇਹ ਜਿਹੜੇ 92 ਹੈ ਨਾ ਇਹ 92 ਦੇ ਦੋਏ ਸ਼ਾਇਦ ਰਹਿ ਜਾਣ ਤੇ ਪੂਰੀ ਤਰ੍ਹਾਂ ਲੋਕ ਇਹਨਾਂ ਨੂੰ ਹੈਰਾਨਗੇ ਤੇ ਮੈਂ ਸਮਝਦਾ ਕਿ ਦਿੱਲੀ ਜਿੱਤ ਕੇ ਲੋਕਾਂ ਨੇ ਫੈਸਲਾ ਦੇ ਦਿੱਤਾ ਕਿ ਅਗਲਾ ਜਿਹੜਾ ਹੁਣ ਨਿਸ਼ਾਨਾ ਉਹ ਪੰਜਾਬ ਦਾ ਹੈ ਤੇ ਪੰਜਾਬ ਦੇ ਅੰਦਰ ਪੰਜਾਬ ਦਾ ਵਰਕਰ ਪੰਜਾਬ ਦੇ ਲੀਡਰ ਹੁਣ ਮਿਹਨਤ ਕਰਨਗੇ ਹੋਰ ਮਿਹਨਤ ਕਰਕੇ ਲੋਕਾਂ ਨੂੰ ਲੋਕਾਂ ਤੱਕ ਕੇਂਦਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹ ਘਰ ਘਰ ਪਹੁੰਚਾ ਕੇ ਇਹ ਦੱਸਣਗੇ ਕਿ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ ਉਹ ਲੋਕ ਭਲਾਈ ਵਾਲੀ ਸਰਕਾਰ ਹੈ ਤੇ ਜੇ ਤੁਸੀਂ ਪੰਜਾਬ ਚ ਵੀ ਸਰਕਾਰ ਬਣਾਓਗੇ ਡਬਲ ਇੰਜਨ ਦੀ ਤਾਂ ਬੜੀ ਰਫਤਾਰ ਦੇ ਨਾਲ ਪੰਜਾਬ ਜਿਹੜਾ ਅੱਜ ਪਿੱਛੇ ਨੂੰ ਜਾ ਰਿਹਾ ਉਹਨੂੰ ਅੱਗੇ ਲੈ ਕੇ ਜਾਣਾ